ਤੁਸੀਂ ਨਿੰਮੇ ਭਾਜੀ।
ਮੇਰਾ ਨਾਮ ਰਾਮ ਸਿੰਘ ਹੈ ਜੀ। ਮੇਰਾ ਛੋਟਾ ਭਰਾ ਹੀ, ਸਾਰਿਆਂ ਤੋਂ ਛੋਟਾ ਹੀ, ਮੇਰੇ ਬੱਚਾ ਵੀ, ਪੁੱਤ ਵੀ ਸੀ ਤੇ ਭਰਾ ਵੀ ਸੀ। ਬਹੁਤ ਮੇਰੇ ਨਾਲ ਫੈਂਸ ਰਹਿੰਦਾ ਸੀ, ਬਹੁਤ ਮੇਰੇ ਨਾਲ ਪਿਆਰ ਸੀ। ਮੈਨੂੰ ਉਹਦਾ ਬਹੁਤ ਜ਼ਿਆਦਾ ਦੁੱਖ ਆ, ਅੱਜ ਮੇਰੇ ਮਨ ਨੂੰ ਸੱਟ ਵੱਜੀ ਆ ਬਹੁਤ ਜ਼ਿਆਦਾ ਜੀ। ਮੈਂ ਇਸ ਦੁਨੀਆ 'ਤੇ ਬੜਾ ਔਖਾ ਜੀਊਂਗਾ, ਛੋਟੇ ਬੱਚੇ ਛੱਡ ਕੇ ਚਲ ਗਿਆ। ਪਰ ਜਿਹੜੇ ਮੇਰੇ ਵੀਰਾਂ ਨੇ ਪੈਰਾਂ ਤੋਂ ਬੂਟਾਂ 'ਤੇ ਕੀਤੇ ਉਹਨੇ, ਫਰਸ਼ ਤੋਂ ਅਰਸ਼ 'ਤੇ ਉਹਨੇ ਕੀਤਾ, ਉਹਨਾਂ ਵੀਰਾਂ ਨੇ ਕੋਈ ਇਹਦੀ ਕਦਰ ਨਹੀਂ ਕੀਤੀ। ਆਪ ਕਾਰਾਂ 'ਤੇ, ਬੜੀਆਂ ਬੜੀਆਂ ਵੱਡੀਆਂ ਗੱਡੀਆਂ 'ਤੇ, ਵਧੀਆ ਕੱਪੜਿਆਂ 'ਚ, ਵਧੀਆ ਕੋਠੀਆਂ 'ਚ ਰਹਿਣ ਡਿਆ, ਪਰ ਜਿਹੜੇ ਬੰਦੇ ਨੇ ਉਹਨਾਂ ਨੂੰ ਚੜ੍ਹਾਇਆ ਏ, ਉਹਨਾਂ ਨੇ ਇਹਨਾਂ ਦੀ ਕਦਰ ਨਹੀਂ ਕੀਤੀ। ਅੱਜ ਉਹਦੇ ਸੰਸਕਾਰ ਤੱਕ ਨਹੀਂ ਪਹੁੰਚ ਸਕੇ, ਟੈਲੀਫੋਨ ਕਰਕੇ ਨਹੀਂ ਪੁੱਛ ਸਕੇ ਕੀ ਗੱਲ ਹੋਈ ਆ। ਅਸੀਂ ਇਸ ਗੱਲ ਦਾ ਬਹੁਤ ਅਫਸੋਸ ਕਰਦੇ ਹਾਂ। ਮੈਂ ਇਹ ਗੱਲ ਦੀ ਅਪੀਲ ਕਰਦਾ ਵੀ ਇਹਨਾਂ ਵੀਰਾਂ ਨੂੰ ਬੱਚਿਆਂ ਦਾ ਧਿਆਨ ਕਰਨਾ ਚਾਹੀਦਾ, ਇਹਨਾਂ ਬੱਚਿਆਂ ਦਾ ਸਾਥ ਦੇਣ। ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ, ਇਹਨਾਂ ਤਿੰਨਾਂ ਬੱਚਿਆਂ 'ਚੋਂ ਇੱਕ ਬੱਚੇ ਨੂੰ ਕੋਈ ਨਾ ਕੋਈ ਨੌਕਰੀ ਦੇਣ ਕਿ ਉਹ ਬੱਚੇ ਰੋਟੀ ਸੌਖੀ ਖਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੱਗਦਾ ਲੁਹਾਰਕੇ ਪਿੰਡ ਦਾ ਨਾਂ ਹੀ ਲੁਹਾਰਕਾ ਨਿੰਮਾ ਦੇ ਨਾਂ ਨਾਲ ਚੱਲਦਾ ਸੀ।
ਇਹਨਾਂ ਦੇ ਨਾਲ ਚੱਲਦਾ ਸੀ ਜੀ, ਨਿੰਮੇ ਦੇ ਨਾਂ ਦੇ ਨਾਲ ਸਾਰੇ ਵਰਲਡ ਦੇ ਨਾਂ ਚੱਲਦਾ ਵਾ। ਪਿੰਡ ਦਾ ਨਾਂ ਰੋਸ਼ਨ ਕੀਤਾ ਸੀ ਨਿੰਮਾ ਲੁਹਾਰਕੇ ਵਾਲਾ। ਕੋਈ ਦੂਜਾ ਬੰਦਾ ਵੀ ਲਾਂਭੇ ਜਾ ਕੇ ਗੱਲ ਕਰਦਾ ਸੀ ਨਾ ਵੀ ਮੈਂ ਨਿੰਮਾ ਲੁਹਾਰਕੇ ਵਾਲਾ, ਸਾਡਾ ਭਰਾ ਵਾ, ਸਾਡਾ ਇੱਕ ਪਿੰਡ ਆ, ਉਹ ਬੰਦਾ ਖੁਸ਼ ਹੋ ਜਾਂਦਾ ਸੀ, ਹਾਂ ਜੀ ਤੇਰਾ ਨਿੰਮੇ ਵਾਲਾ ਪਿੰਡ ਆ, ਤੂੰ ਨਿੰਮੇ ਦਾ ਭਰਾ ਵਾ। ਬੜੀ ਚੜ੍ਹਦੀ ਕਲਾ ਸੀ ਜੀ ਨਿੰਮੇ ਦੀ।
ਲੱਗਦਾ ਅੱਜ ਉਹ ਲੋਕ ਪਹੁੰਚੇ ਨਹੀਂ ਇੱਥੇ ਜਿਨ੍ਹਾਂ ਨੂੰ ਉਹਨੇ ਫਰਸ਼ ਤੋਂ ਹਰਸ਼ ਤੱਕ ਪਹੁੰਚਾਇਆ।
ਹਾਂਜੀ ਹਾਂਜੀ, ਪਹੁੰਚਾਇਆ ਜੀ। ਇਹਦੇ ਗਾਣਿਆਂ ਦੇ ਨਾਲ ਜੀ ਪਹਿਲੇ ਪਹਿਲੇ ਗਾਣੇ ਤੇ ਹੀ ਹਿੱਟ ਹੋਏ ਆ ਜੀ। ਨਛੱਤਰ ਗਿੱਲ ਜੀ ਇਹਦੇ ਗਾਣੇ ਤੇ ਹਿੱਟ ਹੋਏ ਆ, ਦਿਲ ਦਿੱਤਾ ਨਹੀਂ ਠੋਕਰਾਂ ਲਵਾਉਣ ਵਾਸਤੇ। ਮਨਿੰਦਰ ਗਿੱਲ ਜੀ, ਲਖਵਿੰਦਰ ਵਡਾਲੀ ਜੀ, ਇੰਦਰਜੀਤ ਨਿੱਕੂ ਜੀ, ਇਹ ਜੀ ਜਿਹੜੇ ਵਧੀਆ ਚੋਟੀ ਦੇ ਕਲਾਕਾਰ ਨੇ, ਉਹ ਇਹਨਾਂ ਨੇ ਚੜ੍ਹਾਏ ਆ। ਤੇ ਉਹਨਾਂ ਨੇ ਇਸ ਵੇਲੇ ਕੋਈ ਇਹਨਾਂ ਦਾ ਯਾਦ ਨਹੀਂ ਕੀਤਾ ਇਹਨਾਂ ਨੇ।
ਕੀ ਲੱਗਦਾ ਤੁਹਾਨੂੰ ਕਿ ਜਿਹੜੇ ਅੰਮ੍ਰਿਤਸਰ 'ਚ ਵੀ ਰਹਿੰਦੇ ਆ ਕੁਝ ਗਾਇਕਾਰ ਜਿਹੜੇ ਇਹਨਾਂ ਦੇ ਗਾਣੇ ਲੈ ਕੇ ਨਾਮ ਬਣਾਇਆ, ਪਰ ਕੀ ਲੱਗਦਾ ਉਹ ਕਿਉਂ ਨਹੀਂ ਪਹੁੰਚੇ?
ਹਾਂਜੀ ਹਾਂਜੀ, ਉਹ ਜੀ ਥੋੜ੍ਹਾ ਬੰਦਾ ਜਦੋਂ ਮਾਇਆ 'ਚ ਹੋ ਜਾਂਦਾ, ਥੋੜ੍ਹਾ ਹੰਕਾਰ 'ਚ ਹੋ ਜਾਂਦਾ, ਛੋਟੇ ਬੰਦੇ ਦਾ ਸਾਥ ਛੱਡ ਜਾਂਦਾ ਜੀ। ਪਰ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ। ਜਿਹੜਾ ਬੰਦਾ ਰੋਟੀ ਦੇਵੇ ਉਹਦਾ ਚੇਤਾ ਨਹੀਂ ਭੁਲਾਉਣਾ ਚਾਹੀਦਾ। ਪਰ ਰੋਟੀ ਤਾਂ ਦਿੰਦਾ ਪਰਮਾਤਮਾ, ਪਰ ਰੋਟੀ ਕਮਾਉਣ ਦਾ ਹੀਲਾ ਵਸੀਲਾ ਵੀ ਕੀਤਾ ਹੁੰਦਾ। ਇੱਕ ਬੰਦਾ ਮਿਹਨਤ ਕਰਕੇ ਲਿਖ ਕੇ ਦਿੰਦਾ, ਉਹਦੇ ਲੇਹੇ 'ਤੇ ਆਪਾਂ ਗਾਉ ਕੇ ਕਿਤੇ ਦੇ ਕਿਤੇ ਪਹੁੰਚ ਜਾਂਦੇ ਹਾਂ, ਫਿਰ ਉਹਦਾ ਸਾਥ ਛੱਡ ਦਈਏ ਤਾਂ ਬਹੁਤ ਮਾੜੀ ਗੱਲ ਹੈ ਜੀ।
ਕਿੰਨਾ ਕੁ ਪਿੰਡ ਨੂੰ ਘਾਟਾ ਮਹਿਸੂਸ ਹੋ ਰਿਹਾ ਸੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੋਇਆ ਜੀ, ਹਰ ਬੰਦੇ ਨੂੰ, ਹਰ ਭੈਣ ਭਰਾ ਨੂੰ ਹੋਇਆ ਜੀ, ਬਹੁਤ ਮਹਿਸੂਸ ਹੋਇਆ।
ਨਾਮ ਆਪਣਾ?
ਹਾਂਜੀ, ਮੇਰਾ ਨਾਮ ਜਸਪਾਲ ਸਿੰਘ।
ਕੀ ਲੱਗਦੇ ਸੀ ਤੁਸੀਂ ਨਿੰਮੇ?
ਮੇਰੇ ਛੋਟੇ ਬ੍ਰਦਰ ਆ ਤੇ ਮੈਂ ਉਹਨਾਂ ਦਾ ਵੱਡਾ ਭਰਾ।
ਕਿਵੇਂ ਲੱਗਦਾ ਕਿ ਇੰਨਾ ਘਾਟਾ ਕਿੰਨਾ ਕੁ ਘਾਟਾ ਹੋਇਆ ਅੱਜ ਜਾਣ ਦਾ?
ਬਹੁਤ ਜ਼ਿਆਦਾ ਇੰਡਸਟਰੀ ਨੂੰ, ਪੰਜਾਬੀ ਇੰਡਸਟਰੀ ਨੂੰ ਬਹੁਤ ਘਾਟਾ ਹੋਇਆ ਉਹਨਾਂ ਦੇ ਜਾਣ ਕਰਕੇ।
ਕਿੰਨੀ ਕੁ ਉਮਰ ਸੀ ਜਦੋਂ ਗਾਣੇ ਲਿਖਣੇ ਚਾਲੂ ਕਰਤੇ ਸੀ?
ਉਦੋਂ 17-18 ਸਾਲ ਦੇ ਸੀ।
10ਵੀਂ ਕਲਾਸ 'ਚ ਉਹਨਾਂ ਪੜ੍ਹਦੇ ਸੀ ਅਤੇ ਉਦੋਂ ਉਹਨਾਂ ਲਿਖਣਾ ਸ਼ੁਰੂ ਕਰ ਦਿੱਤਾ।
ਕਿੰਨੇ ਕੁ ਗਾਇਕਾਰ ਇਹਨਾਂ ਦੇ ਗਾਣਿਆਂ ਤੋਂ ਬਣੇ?
ਬਹੁਤ ਜ਼ਿਆਦਾ ਬੜੇ 100-150 ਕਲਾਕਾਰ ਬਣੇ ਜੀ ਉਹਨਾਂ ਦੇ ਗਾਣੇ ਗਾ ਕੇ।
ਉਹਨਾਂ ਚੋਂ ਕੁਝ ਫੇਮਸ ਨਾਂ ਹੈਗੇ ਉਹ
ਅਮਰਿੰਦਰ ਗਿੱਲ ਜੀ ਅਤੇ ਨਛੱਤਰ ਗਿੱਲ, ਨਿੱਕੂ ਜੀ ਅਤੇ ਆਪਣੇ DSP ਦੇ ਕੁਲਵਿੰਦਰ ਢਿੱਲੋਂ ਅਤੇ ਇਹ ਸਾਰੇ ਹੋਰ ਬਹੁਤ ਕਲਾਕਾਰ ਜਿਨ੍ਹਾਂ ਨੇ ਇਹਨਾਂ ਨੂੰ ਗਾਣੇ ਦਿੱਤੇ ਅਤੇ ਲਖਿੰਦਰ ਵਡਾਲੀ ਜੀ।
ਲੱਗਦਾ ਵੀ ਜਦੋਂ ਤੱਕ ਨਾਂ ਦੀ ਚੜ੍ਹਤ ਹੁੰਦੀ ਆ, ਉਦੋਂ ਤੱਕ ਕੋਈ ਸ਼ਖਸ ਨੂੰ ਪੁੱਛਦਾ?
ਪੁੱਛਦੇ। ਹਾਂਜੀ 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 ਸਰ, ਉਹਨਾਂ ਚਿਰ ਤੱਕ ਹੀ ਜੀ।
ਕਿੰਨਾ ਕੁ ਮਹਿਸੂਸ ਹੋਇਆ, ਕੋਈ ਗਾਇਕਾਰ ਪਹੁੰਚਿਆ?
ਸਰ ਨਹੀਂ, ਕੋਈ ਨਹੀਂ, ਕੋਈ ਮਸ਼ਹੂਰ ਕਲਾਕਾਰ ਨਹੀਂ ਕੋਈ ਪਹੁੰਚਿਆ। ਬਸ ਅਮਰਿੰਦਰ ਗਿੱਲ ਦਾ ਫੋਨ ਆਇਆ ਸੀ, ਬਾਕੀ ਹੋਰ ਕੋਈ ਨਹੀਂ ਪਹੁੰਚਿਆ।
ਲੱਗਦਾ ਇੱਕ ਪਿੰਡ ਦਾ ਨਾਂ ਹੀ ਇਹਨਾਂ ਦੇ ਨਾਂ ਤੋਂ ਚੱਲਦਾ ਸੀ।
ਹਾਂਜੀ ਹਾਂਜੀ, ਬਹੁਤ ਜੀ, ਬਹੁਤ ਮਸ਼ਹੂਰ ਨਾਂ ਸੀ, ਨਿੰਮਾ ਲੁਹਾਰਕਾ ਚੱਲਦਾ ਸੀ ਜੀ। ਬਹੁਤ ਜ਼ਿਆਦਾ ਇਹਨਾਂ ਨੇ ਕਲਾਕਾਰਾਂ ਨੂੰ ਚੁੱਕਿਆ ਅਤੇ ਜੋ ਅੱਜ ਲੱਖਾਂਪਤੀ ਬਣੇ।
ਪਿੰਡ ਨੂੰ ਕਿੰਨਾ ਕੁ ਘਾਟਾ ਹੋਇਆ?
ਪਿੰਡ ਨੂੰ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਪਿੰਡ ਨੂੰ ਘਾਟਾ ਹੋਇਆ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਇਹਨਾਂ ਦੇ ਗਾਣਿਆਂ ਤੋਂ ਬਣੇ ਸੀ, ਅੱਜ ਉਹ ਤੁਹਾਡੇ ਘਰ ਤੱਕ ਵੀ ਨਹੀਂ ਆ ਸਕੇ?
ਸਰ ਉਹਨਾਂ ਨੂੰ ਤਾਂ ਹੁਣ ਉਹਨਾਂ ਦੀ ਸਮਝ ਆ ਨਾ ਸਰ, ਨਹੀਂ ਆ ਸਕੇ, ਪਰ ਉਹਨਾਂ ਦੀ ਬਦੌਲਤ ਅੱਜ ਉਹ ਇੰਨੀ ਤਰੱਕੀਆਂ ਸੀ।
ਲੱਗਦਾ ਦੁਨੀਆ ਮਤਲਬ ਦੀ ਰਹਿ
ਮਤਲਬ ਦੀ ਦੁਨੀਆ।
ਹੁੰਦਾ।
ਹਾਂਜੀ, ਬਹੁਤ ਮਹਿਸੂਸ ਹੁੰਦਾ ਹੈ ਜੀ ਕਿ ਵੀ ਇੱਕ ਜਾਂ ਇੰਨੇ ਕਲਾਕਾਰਾਂ ਨੂੰ ਗੀਤ ਦੇ ਕੇ ਚੜ੍ਹਾਇਆ ਹੋਵੇ, ਇੰਨਾ ਕਰੋੜਾਂਪਤੀ ਬਣਾਇਆ ਹੋਵੇ ਅਤੇ ਅੱਜ ਨਾ ਪਹੁੰਚਣ ਤਾਂ ਬਹੁਤ ਦੁੱਖ ਹੋਇਆ।
ਕਿੰਨੇ ਚਿਰ ਤੋਂ ਬਿਮਾਰੀ ਨਾਲ ਜੂਝ ਰਹੇ ਸੀਗੇ?
ਸਰ ਬਿਮਾਰੀ ਤਾਂ ਨਹੀਂ ਇੰਨੀ, ਉਹਨਾਂ ਨੂੰ ਮਾੜੇ ਮੋਟੇ ਸ਼ੂਗਰ ਸੀ, ਉਹਦੇ ਕਰਕੇ ਉਹ ਥੋੜ੍ਹਾ ਜਿਹਾ ਉਹਨਾਂ ਦਾ ਪੈਰ ਦਾ ਹੋਇਆ ਅਤੇ ਉਹ ਪਤਾ ਨਹੀਂ ਲੱਗਾ ਅਤੇ 2 ਕੁ ਦਿਨ ਰਹੇ ਹੋਸਪਿਟਲ ਅਤੇ ਡੈਥ ਹੋ ਗਈ।
ਕੋਈ ਗਾਇਕਕਾਰਾਂ ਨੇ ਤੁਹਾਡੇ ਨਾਲ ਰਾਬਤਾ ਕੀਤੀ?
ਨਹੀਂ ਸਰ, ਕਿਸੇ ਨੇ ਨਹੀਂ ਕਿਸੇ।
ਕਿਸੇ ਨੇ ਠੀਕ।